ਅੱਜ ਦੀ ਕਹਾਣੀ ਗਲਤ ਕੌਣ, ਲੇਖਿਕਾ ਜਸ ਕੌਰ ਜੀ। ਅਸੀਂ ਇਨਸਾਨ ਹਾਂ, ਇੱਕ ਦੂਜੇ ਨਾਲ ਜੁੜੇ ਹਾਂ। ਜ਼ਿੰਦਗੀ ਇੰਜ ਹੀ ਚੱਲਦੀ ਰਹਿਣੀ, ਕਦੇ ਦੁੱਖ ਕਦੇ ਸੁੱਖ। ਜੇਕਰ ਸੁੱਖ ਨਹੀਂ ਰਹੇ ਤਾਂ ਦੁੱਖ ਵੀ ਨਹੀਂ ਰਹਿਣੇ। ਸਬਰ ਬਹੁਤ ਵੱਡੀ ਚੀਜ਼ ਹੈ, ਪਰ ਸਬਰ ਕਰਨਾ ਵੀ ਬਹੁਤ ਔਖਾ ਹੈ। ਰੱਬ ਦੀ ਮਰਜ਼ੀ ਤੋਂ ਬਿਨਾਂ ਕਿਸੇ ਦੀ ਨਹੀਂ ਚੱਲਦੀ, ਇਹੀ ਸੁਣਦੇ ਆਏ ਹਾਂ। ਪਰ ਕੀ ਜੋ ਸਾਡੀ ਜ਼ਿੰਦਗੀ ਵਿੱਚ ਗਲਤ ਹੁੰਦਾ ਹੈ, ਕੀ ਉਹ ਵੀ ਰੱਬ ਦੀ ਮਰਜ਼ੀ ਹੈ? ਇਹ ਸਵਾਲ ਮੈਂ ਬਹੁਤ ਵਾਰੀ ਆਪਣੇ ਪਾਪਾ ਨੂੰ ਵੀ ਕਰਦੀ। ਕਦੇ ਉਸ ਕੋਲੋਂ ਉਹ ਜਵਾਬ ਨਹੀਂ ਮਿਲਿਆ ਜਿਸ ਨਾਲ ਮੈਂ ਸੰਤੁਸ਼ਟੀ ਮਿਲਦੀ ਮੈਨੂੰ। ਪਾਪਾ ਜਵਾਬ ਦੇ ਦਿੰਦੇ ਤੇ ਮੇਰਾ ਅੱਗੋਂ ਹੋਰ ਸਵਾਲ ਹੁੰਦਾ। ਨਾ ਸਵਾਲ ਮੁੱਕਦੇ ਨਾ ਜਵਾਬ। ਹਾਰ ਕੇ ਪਾਪਾ ਕਹਿੰਦੇ ਵੀ ਮੈਨੂੰ ਤਾਂ ਇੰਨਾ ਹੀ ਪਤਾ ਹੈ ਕਿ ਰੱਬ ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ, ਚੰਗਾ ਹੋਵੇ ਜਾਂ ਮਾੜਾ, ਕਿਸੇ ਰੱਬ ਨੇ ਹੀ ਲਿਖਿਆ ਹੁੰਦਾ ਹੈ। ਜੇਕਰ ਕਿਸੇ ਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ। ਸੱਚੀਂ ਚੰਗਾ ਮਾੜਾ ਰੱਬ ਹੀ ਲਿਖਦਾ ਹੈ। ਇਸ ਐਪ ਤੇ ਬਹੁਤ ਦੋਸਤ ਮਿਲੇ, ਹਰ ਕੋਈ ਕਿਸੇ ਨਾ ਕਿਸੇ ਪਰੇਸ਼ਾਨੀ ਵਿੱਚ ਫਸਿਆ ਹੋਇਆ ਹੈ। ਚਾਹੇ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦੀ ਮੈਂ, ਪਰ ਫਿਰ ਵੀ ਰਚਨਾ ਤੋਂ ਬਹੁਤ ਕੁਝ ਪਤਾ ਲੱਗ ਜਾਂਦਾ ਹੈ। ਨਾਲੇ ਜਦੋਂ ਇਨਸਾਨ ਆਪ ਉਸ ਦੌਰ ਵਿੱਚੋਂ ਗੁਜ਼ਰਿਆ ਹੋਵੇ ਤਾਂ ਆਪਣੇ ਆਪ ਕਿਸੇ ਦੀ ਤਕਲੀਫ ਦਾ ਅਹਿਸਾਸ ਹੋ ਹੀ ਜਾਂਦਾ ਹੈ। ਕੀ ਕਿਸੇ ਨੂੰ ਪਿਆਰ ਕਰਨਾ ਗਲਤ ਹੈ? ਇਨਸਾਨ ਹਾਂ, ਕਿਸੇ ਨਾਲ ਦਿਲੋਂ ਜੁੜ ਜਾਂਦੇ ਹਾਂ। ਪਹਿਲਾਂ ਪਹਿਲਾਂ ਤਾਂ ਅਗਲਾ ਬਹੁਤ ਅੰਬਰਾਂ ਦੇ ਤਾਰੇ ਤੋੜਦਾ ਹੈ, ਪਰ ਜਦੋਂ ਹੋ ਜਾਂਦਾ ਹੈ ਥੋੜ੍ਹਾ ਟਾਈਮ, ਫਿਰ ਤੂੰ ਕੌਣ ਤੇ ਮੈਂ ਕੌਣ ਵਾਲੀ ਗੱਲ ਹੋ ਜਾਂਦੀ ਹੈ। ਜਿਹਨੇ ਤਾਂ ਕੀਤਾ ਦਿਲੋਂ ਪਿਆਰ, ਉਹ ਤਾਂ ਮਰਨ ਵਾਲਾ ਹੋ ਜਾਂਦਾ ਹੈ। ਜਿਸ ਨੇ ਐਵੇਂ ਟਾਈਮ ਪਾਸ ਹੀ ਕੀਤਾ ਹੁੰਦਾ ਹੈ, ਉਹਦੇ ਲਈ ਕੋਈ ਵੱਡੀ ਗੱਲ ਨਹੀਂ ਹੁੰਦੀ। ਉਹ ਤਾਂ ਫਿਰ ਬਹਾਨੇ ਬਣਾ ਕੇ ਰੱਖਦਾ ਹੈ। ਬਹਾਨੇ ਵੀ ਕਿੰਨੇ ਵਧੀਆ ਹੁੰਦੇ। ਯਾਰ ਬਿਜ਼ੀ ਸੀ, ਉਂਝ ਤਾਂ ਮੈਂ ਤੈਨੂੰ ਕਦੇ ਨਹੀਂ ਭੁੱਲਦਾ, ਮੇਰੀ ਮਜਬੂਰੀ ਨਹੀਂ ਸਮਝਦੀ, ਮੈਨੂੰ ਕੀ ਸਮਝੇਂਗੀ? ਯਾਰ ਮੈਂ ਤਾਂ ਕੰਮਾਂ ਵਿੱਚ ਲੱਗਿਆ ਰਹਿੰਦਾ ਹਾਂ, ਫੋਨ ਦੇਖਦਾ ਹੀ ਨਹੀਂ। ਯਾਰ ਮੰਮੀ ਡੈਡੀ ਕੋਲ ਹੁੰਦੇ ਐ, ਤੂੰ ਹੀ ਦੱਸ ਕਿੱਦਾਂ ਗੱਲ ਕਰਾਂ? ਇਹ ਬਹਾਨੇ ਕੁੜੀ ਮੁੰਡੇ ਦੋਨਾਂ ਵੱਲੋਂ ਲੱਗਦੇ ਹਨ, ਪਰ ਪਤਾ ਦੂਜੇ ਨੂੰ ਵੀ ਹੁੰਦਾ ਹੈ ਕਿ ਰਿਸ਼ਤਾ ਮਰ ਚੁੱਕਿਆ ਹੈ, ਸਿਰਫ ਬੋਝ ਜਿਹਾ ਢੋ ਰਹੇ ਹਾਂ। ਮਤਲਬ ਇਹੀ ਕਿ ਜਿੰਨਾ ਕੁ ਚਿਰ ਟਾਈਮ ਪਾਸ ਨਹੀਂ ਹੋ ਰਿਹਾ ਸੀ ਤਾਂ ਟਾਈਮ ਪਾਸ ਕੀਤਾ ਤੇ ਫਿਰ ਉੱਡ ਗਏ ਕਿਸੇ ਹੋਰ ਤਲਾਸ਼ ਵਿੱਚ ਜੋ ਪਹਿਲੇ ਤੋਂ ਵਧੀਆ ਹੋਵੇ। ਸ਼ਾਇਦ ਇਸ ਤਰ੍ਹਾਂ ਦੇ ਲੋਕਾਂ ਦੀ ਤਲਾਸ਼ ਕਦੇ ਮੁੱਕਦੀ ਨਹੀਂ। ਇੱਕ ਗੱਲ ਪੁੱਛਣੀ ਵੀ ਕਦੇ ਉਸ ਬਾਰੇ ਸੋਚਿਆ ਜਿਸ ਨੂੰ ਤੋੜ ਕੇ ਸੁੱਟ ਆਏ ਹੋ ਤੁਸੀਂ, ਉਹਦਾ ਕੀ ਕਸੂਰ, ਉਹ ਕਿੱਥੇ ਮਰੇ? ਕਿਸ ਨੂੰ ਦੱਸੇ ਵੀ ਮੇਰੇ ਨਾਲ ਕੀ ਹੋਇਆ? ਨਾ ਉਹ ਮਰ ਸਕਦਾ, ਨਾ ਉਹ ਜੀ ਸਕਦਾ ਹੈ। ਇੱਥੋਂ ਤੱਕ ਕਿ ਕਈ ਤਾਂ ਕਿਸੇ ਦੂਜੇ ਨਾਲ ਗੱਲ ਵੀ ਸਾਂਝੀ ਨਹੀਂ ਕਰ ਸਕਦੇ ਵੀ ਅਗਲਾ ਕਿਤੇ ਮਜ਼ਾਕ ਹੀ ਨਾ ਬਣਾ ਦੇਵੇ।
ਖ਼ਬਰੇ ਕਿਸੇ ਹੋਰ ਨੂੰ ਨਾ ਦੱਸ ਦੇਵੇ। ਕਿਸੇ ਨੂੰ ਛੱਡਣ ਲੱਗੇ ਥੋੜ੍ਹਾ ਜਿਹਾ ਉਸ ਬਾਰੇ ਸੋਚ ਲਿਆ ਕਰੋ। ਅਗਲੇ ਨੇ ਤੁਹਾਨੂੰ ਰੱਬ ਮੰਨਿਆ ਤੇ ਤੁਸੀਂ ਆਪ ਅੱਗੇ ਹੋਰ ਰੱਬ ਬਣਾਈ ਫਿਰਦੇ ਹੋ। ਮੇਰੇ ਹਿਸਾਬ ਨਾਲ ਤਾਂ ਉਸ ਇਨਸਾਨ ਤੋਂ ਬਦਨਸੀਬ ਕੋਈ ਨਹੀਂ ਹੈ ਜਿਸ ਨੇ ਅੰਤਾਂ ਦਾ ਪਿਆਰ ਕਰਨ ਵਾਲੇ ਦੀ ਕਦਰ ਨਹੀਂ ਕੀਤੀ, ਜਿਸ ਲਈ ਸਭ ਕੁਝ ਉਹੀ ਸੀ, ਜਿਸ ਨੂੰ ਉਹ ਛੱਡ ਗਿਆ। ਹੁਣ ਇੱਥੇ ਹੀ ਕਈਆਂ ਨੇ ਕਹਿਣਾ ਹੈ, ਪਿਆਰ ਕਰਨਾ ਹੀ ਕਿਉਂ, ਵੀ ਅਸੀਂ ਇਨਸਾਨ ਹਾਂ, ਹਰ ਕਿਸੇ ਦਾ ਦਿਲ ਕਰਦਾ ਹੈ ਕੋਈ ਉਸ ਦਾ ਖਿਆਲ ਰੱਖੇ, ਹਾਲ ਪੁੱਛੇ, ਸਲਾਹ ਦੇਵੇ, ਜਦੋਂ ਕਿਤੇ ਮੁਸੀਬਤ ਵਿੱਚ ਹੋਵੇ ਤਾਂ ਹੌਸਲਾ ਦੇਵੇ ਕਿ ਹਾਂ, ਫਿਕਰ ਨਾ ਕਰ, ਨਾਲ ਹਾਂ ਤੇਰੇ। ਕਿਉਂਕਿ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪੈਸੇ ਤੋਂ ਉੱਪਰ ਵੀ ਬਹੁਤ ਕੁਝ ਹੈ। ਬਸ ਜ਼ਿੰਦਗੀ ਸੋਹਣੀ ਲੱਗਦੀ ਜਦੋਂ ਕੋਈ ਆਖਦਾ, ਤੂੰ ਜ਼ਿੰਦਗੀ ਹੈ ਮੇਰੀ ਤੇ ਤੇਰੇ ਬਿਨਾਂ ਮੈਨੂੰ ਹੋਰ ਕੋਈ ਖਾਸ ਨਹੀਂ। ਹੁਣ ਸਵਾਲ ਤਾਂ ਉੱਥੇ ਦਾ ਉੱਥੇ ਰਹਿ ਗਿਆ। ਤੁਸੀਂ ਮੈਨੂੰ ਦੱਸਣਾ ਇਹ ਕਿ ਜੇਕਰ ਸਾਨੂੰ ਕਿਸੇ ਨਾਲ ਰੱਬ ਨੇ ਮਿਲਾਇਆ, ਥੋੜ੍ਹਾ ਸਮਾਂ ਬਹੁਤ ਵਧੀਆ ਰਿਹਾ, ਫਿਰ ਅਗਲਾ ਆਪਣੇ ਰਾਹ ਪਿਆ, ਮਤਲਬ ਛੱਡ ਗਿਆ। ਹੁਣ ਇਹਦੇ ਵਿੱਚ ਰੱਬ ਦਾ ਕੋਈ ਰੋਲ ਹੈ ਜਾਂ ਬਸ ਐਵੇਂ ਧੱਕਾ ਹੀ ਹੈ? ਮੈਨੂੰ ਲੱਗਦਾ ਵੀ ਜੇਕਰ ਰੱਬ ਨੇ ਦੂਰ ਹੀ ਕਰਨਾ ਹੁੰਦਾ ਤਾਂ ਕਰੀਬ ਹੀ ਕਿਉਂ ਕਰਦਾ? ਇਹ ਸਾਰਾ ਸਾਡਾ ਆਪਣਾ ਹੀ ਰੌਲਾ ਹੈ ਜੋ ਅਸੀਂ ਰੱਬ ਤੇ ਸੁੱਟਦੇ ਹਾਂ ਤੇ ਰੱਬ ਨੇ ਹੀ ਲਿਖਿਆ ਹੈ ਕਹਿ ਦਿੰਦੇ ਹਾਂ। ਚਲੋ, ਬਾਕੀ ਮੇਰੇ ਤੋਂ ਸਾਰੇ ਸਿਆਣੇ ਹੋ ਤੁਸੀਂ, ਜਵਾਬ ਸਹੀ ਦੇਣਗੇ। ਮੇਰੇ ਬਹੁਤ ਹੀ ਪਿਆਰੇ ਲੇਖਕ ਸਾਹਿਬਾਨ, ਅੱਜ ਮੈਨੂੰ ਤੁਹਾਡੇ ਤੋਂ ਇੱਕ ਮਦਦ ਚਾਹੀਦੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੀ.ਐਸ. ਵਿਰਕ ਨੂੰ ਕਈ ਸਾਲ ਹੋ ਗਏ ਹਨ ਆਪਣੀ ਛੱਡ ਕੇ ਗਈ ਸਹੇਲੀ ਨੂੰ ਰੋਂਦਿਆਂ। ਮੇਰੇ ਵਾਂਗ ਤੁਸੀਂ ਵੀ ਕਈਆਂ ਨੇ ਉਹਨਾਂ ਨੂੰ ਸਮਝਾਇਆ ਹੋਵੇਗਾ ਕਿ ਵਿਆਹ ਕਰ ਲਵੋ। ਮੈਨੂੰ ਪਤਾ ਹੈ ਤੁਹਾਨੂੰ ਜਵਾਬ ਮਿਲਿਆ ਹੋਣਾ ਹੈ ਕਿ ਹੁਣ ਕੌਣ ਵਿਆਹ ਕਰੇ ਮੇਰੇ ਨਾਲ, ਮੇਰੀ ਤਾਂ ਉਮਰ ਹੋ ਗਈ। ਭਲਾ ਕੋਈ ਪੁੱਛੇ ਵੀ ਜੋ ਛੱਡ ਗਈ ਉਹਦੀ ਸਜ਼ਾ ਮੈਂ ਮਾਂ ਨੂੰ ਕਿਉਂ ਦੇ ਰਹੇ ਹਾਂ? ਮਾਂ ਦਾ ਵੀ ਦਿਲ ਕਰਦਾ ਹੋਣਾ ਹੈ ਵੀ ਘਰ ਨੂੰਹ ਆਵੇ ਤੇ ਘਰ ਵਿੱਚ ਛੋਟੇ ਛੋਟੇ ਜਵਾਕ ਘੁੰਮਣ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਐਨੇ ਢੀਠ ਹੈ। ਦੂਜਾ, ਅੱਜ ਇੱਕ ਨਵਾਂ ਨਾਮ ਸਾਹਮਣੇ ਆਇਆ ਹੈ, ਬੇਅਤਬਰੀ ਵਾਲਾ। ਉਹ ਕਹਿੰਦੇ ਵੀ ਮੈਂ ਅਜੇ ਬਾਲਗ ਹਾਂ। ਭਰਾਵਾ, ਕਿਉਂ ਮਾਂ ਨੂੰ ਤੰਗ ਕਰਨ ਦਾ ਠੇਕਾ ਲਿਆ ਹੋਇਆ ਹੈ? ਜੋ ਛੱਡ ਗਈ ਉਹਦੇ ਲਈ ਰੋ ਕੇ ਮਾਂ ਨੂੰ ਕਿਉਂ ਦੁਖੀ ਕਰਦੇ ਹੋ?
ਸਾਡੇ ਤੇ ਸਭ ਤੋਂ ਪਹਿਲਾਂ ਹੱਕ ਸਾਡੇ ਮਾਂ-ਬਾਪ ਦਾ ਹੈ, ਬਾਕੀ ਸਭ ਬਾਅਦ ਦੀ ਗੱਲ ਹੈ। ਜ਼ਿੰਦਗੀ ਬਹੁਤ ਸੋਹਣੀ ਹੈ, ਇਸ ਨੂੰ ਬਰਬਾਦ ਨਾ ਕਰੋ। ਸਾਡੀ ਮਿੰਨਤ ਹੀ ਹੈ ਸਾਰਿਆਂ ਦੀ ਵੀ ਤੁਸੀਂ ਸਾਡੇ ਤੇ ਤਰਸ ਕਰੋ ਤੇ ਜਲਦੀ ਜਲਦੀ ਵਿਆਹ ਕਰ ਲਵੋ। ਅਸੀਂ ਵੀ ਖੁਸ਼ ਤੇ ਤੁਹਾਡੇ ਘਰ ਦੇ ਵੀ ਖੁਸ਼ ਹੋ ਜਾਣਗੇ। ਤੁਸੀਂ ਦੱਸੋ, ਜੇਕਰ ਕੋਈ ਛੱਡ ਗਿਆ, ਉਹਦੇ ਪਿੱਛੇ ਰੋਈ ਜਾਂਦੇ ਨੇ? ਅਗਲੀ ਦੇ ਭਾਵੇਂ ਜਵਾਕ ਵੀ ਭੱਜੇ ਫਿਰਦੇ ਹੋਣ, ਚਾਹੇ ਅਗਲੀ ਯਾਦ ਵੀ ਨਾ ਕਰਦੀ ਹੋਵੇ। ਇੱਥੇ ਵੱਡੇ ਰਾਂਝੇ ਕੰਨਾਂ 'ਚ ਮੁੰਦਰਾਂ ਪਾਉਣ ਨੂੰ ਫਿਰਦੇ ਐ। ਹੁਣ ਤੁਹਾਡਾ ਸਭ ਦਾ ਇਹ ਕੰਮ ਹੈ ਕਿ ਦੋ ਕੁੜੀਆਂ ਲੱਭਣੀਆਂ, ਉਮਰ 30 ਤੋਂ ਪਲੱਸ ਹੋਵੇ ਜ਼ਿਆਦਾ ਚੰਗਾ ਹੈ, ਸਿਆਣੀਆਂ ਹੋਣੀਆਂ ਚਾਹੀਦੀਆਂ ਨੇ। ਪੜ੍ਹਾਈ ਦਾ ਕੋਈ ਜ਼ਿਆਦਾ ਚੱਕਰ ਨਹੀਂ ਹੈ, ਪਲੱਸ 2 ਹੀ ਕਾਫੀ ਹੈ। ਦਾਜ ਤਾਂ ਬਿਲਕੁਲ ਹੀ ਨਹੀਂ ਚਾਹੀਦਾ, ਬਸ ਕੁੜੀਆਂ ਬੇਬੇ ਬਾਪੂ ਦੀ ਸੇਵਾ ਕਰਨ ਵਾਲੀਆਂ ਹੋਣ, ਹੋਰ ਕੁਝ ਨਹੀਂ ਚਾਹੀਦਾ। ਇੱਕ ਗੱਲ, ਇਹਨਾਂ ਦੋਵਾਂ ਨੂੰ ਸਾਂਭ ਸਕਣ, ਇਹ ਸਭ ਤੋਂ ਜ਼ਰੂਰੀ ਹੈ। ਇਹ ਪੁੰਨ ਵਾਲਾ ਕੰਮ ਹੈ। ਹੁਣ ਇਹ ਦੋਵੇਂ ਤਾਂ ਕਮਲੇ ਐ, ਆਪਾਂ ਤਾਂ ਸਿਆਣੇ ਆ। ਆਪਾਂ ਇਹ ਕੰਮ ਕਰਕੇ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ ਤੇ ਦੋਵੇਂ ਮਾਵਾਂ ਵੀ ਬਹੁਤ ਖੁਸ਼ ਹੋਣਗੀਆਂ। ਹੁਣ ਜੇਕਰ ਵਿਰਕ ਤੇ ਬੇਅੰਤ ਵੀਰੇ ਨੇ ਗੁੱਸਾ ਕਰਨਾ ਤਾਂ ਕਰੀ ਜਾਣ, ਮੈਂ ਤਾਂ ਸੱਚ ਲਿਖਿਆ ਵੀ ਤਰਸ ਕਰੋ। ਜ਼ਰੂਰੀ ਨਹੀਂ ਛੜੇ ਦਾ ਖਿਤਾਬ ਲੈ ਕੇ ਰਹਿਣਾ। ਚੁੱਪ ਕਰਕੇ ਗਾਣਾ ਬਦਲੋ। ਪਹਿਲਾਂ ਤੁਸੀਂ ਗਾਉਂਦੇ ਸੀ, ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ। ਹੁਣ ਗਾਇਆ ਕਰਨਾ ਹੈ ਨੋ ਮੋਰ ਛੜਾ। ਜਲਦੀ ਜਲਦੀ ਦੋ ਕੁੜੀਆਂ ਲੱਭੋ ਤੇ ਫਿਰ ਤੁਹਾਨੂੰ ਵਿਆਹ ਦੀ ਖਬਰ ਦਈਏ, ਕਿਉਂਕਿ ਉਹਨਾਂ ਦੋਹਾਂ ਦੇ ਤਾਂ ਜਵਾਕ ਵੀ ਵਿਆਹੁਣ ਵਾਲੇ ਹੋ ਚੱਲੇ ਨੇ ਤੇ ਇਹ ਆਪ ਜਵਾਕ ਸਮਝਦੇ ਐ ਅਜੇ ਤੱਕ ਆਪਣੇ ਆਪ ਨੂੰ। ਰਹਿਮ ਕਰੋ ਦੁਨੀਆ ਤੇ, ਘਰਦਿਆਂ ਤੇ, ਸਾਡੇ ਤੇ ਪਲੀਜ਼। ਬਹੁਤ ਅਹਿਸਾਨ ਹੋਵੇਗਾ ਤੁਹਾਡਾ ਦੋਵਾਂ ਦਾ। ਜੇਕਰ ਦੋਵਾਂ ਚੋਂ ਕਿਸੇ ਨੂੰ ਮੇਰੀ ਗੱਲ ਪਸੰਦ ਆਈ ਤਾਂ ਮੈਨੂੰ ਅਨਫਾਲੋ ਕਰਕੇ ਬਲੌਕ ਕਰ ਦੇ ਸਕਦੇ ਹੋ, ਕਿਉਂਕਿ ਫੋਨ ਤੁਹਾਡਾ ਆਪਣਾ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਜੇਕਰ ਮੇਰੀ ਗੱਲ ਸਹੀ ਲੱਗੀ ਤਾਂ ਮਾਣ ਰੱਖ ਲਿਓ, ਸਮਝ ਆ ਗਈ। ਮੈਨੂੰ ਇੱਕ ਗੱਲ ਜ਼ਰੂਰ ਦੱਸਣਾ ਕਿ ਇੱਥੇ ਗਲਤੀ ਕਿਸ ਦੀ ਹੈ, ਰੱਬ ਦੀ ਜਾਂ ਇਹਨਾਂ ਬਹੁਤੇ ਸਿਆਣਿਆਂ ਦੀ, ਜਿਹੜੇ ਅਜੇ ਵੀ ਉੱਥੇ ਹੀ ਖੜ੍ਹੇ ਹਨ ਜਿੱਥੇ ਛੱਡ ਕੇ ਗਈਆਂ ਹਨ। ਜਸ ਕੌਰ ਦੀ ਇਹ ਰਚਨਾ ਤੁਹਾਨੂੰ ਪਸੰਦ ਆਈ ਹੋਵੇ, ਤੁਸੀਂ ਇਸ ਬਾਰੇ ਜ਼ਰੂਰ comment ਕਰਕੇ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਜੀ। ਅੰਤ ਤੱਕ ਪੜ੍ਹਨ ਲਈ ਬਹੁਤ ਬਹੁਤ ਧੰਨਵਾਦ ਜੀ। ਗਲਤੀ ਹੋਵੇ ਤਾਂ ਮਾਫ ਕਰ ਦੇਣਾ।